ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਟਰਾਲੀ ਚੋਰ, ਟਰੈਕਟਰ ਚੋਰ, ਏਸੀ ਚੋਰ ਅਤੇ ਰਾਸ਼ਨ ਚੋਰ ਦੇ ਨਾਅਰੇ ਲਾ ਕੇ ਕਿਸਾਨਾਂ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਕਿਸਾਨਾਂ ਵੱਲੋਂ ਕੀਤਾ ਗਿਆ ਜ਼ਬਰਦਸਤ ਭਾਰੀ ਵਿਰੋਧ। ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੇ ਪਿੰਡ ਫਿੱਡੇ ਕਲਾਂ ਵਿਖੇ ਪਲਸਤਰ ਕੀਤੀ ਗਈ ਸਕੂਲ ਦੀ ਕੰਧ ਦਾ ਉਦਘਾਟਨ ਕਰਨ ਆਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮਿਲ ਕੇ ਪਿੰਡ ਵਿੱਚ ਆਉਣ ਦਾ ਉੱਪਰ ਦੱਸੇ ਨਾਅਰਿਆਂ ਨਾਲ ਵਿਰੋਧ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪਿੰਡ ਵਾਸੀਆਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਰਫ 70 ਫੁੱਟ ਕੰਧ ਨੂੰ ਪਲਸਤਰ ਕੀਤੇ ਜਾਣ ਤੇ ਬਾਅਦ ਸਕੂਲ ਦਾ ਹੋਰ ਵਿਕਾਸ ਕੀਤੇ ਤੋਂ ਬਿਨਾਂ ਹੀ ਸਪੀਕਰ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਹੈ ਅਤੇ ਇਸ ਪਾਰਟੀ ਵੱਲੋਂ ਅੱਜ ਤੱਕ ਵੀ ਪਿੰਡ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਕੀਤਾ ਗਿਆ। ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਖਨੌਰੀ ਬਾਰਡਰ ਤੇ ਧਰਨੇ ਦੌਰਾਨ ਬੈਠੇ ਕਿਸਾਨਾਂ ਤੇ ਲਾਠੀ ਚਾਰਜ ਕੀਤੇ ਜਾਣ ਅਤੇ ਟਰਾਲੀਆਂ, ਟਰੈਕਟਰ, ਏਸੀ ਅਤੇ ਰਾਸ਼ਨ ਚੋਰੀ ਕਰਨ ਨੂੰ ਲੈ ਕੇ ਉੱਪਰ ਲਿਖੇ ਨਾਅਰਿਆਂ ਅਨੁਸਾਰ ਜ਼ਬਰਦਸਤ ਵਿਰੋਧ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਹੀ ਸਖਤ ਸਿਕਿਉਰਿਟੀ ਦੀ ਸਪੋਰਟ ਵਿੱਚ ਰਫੂਚੱਕਰ ਹੁੰਦੇ ਦਿਖਾਈ ਦਿੱਤੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਕੀ ਨਾਮ ਆਪਣਾ ਤੇ ਕਿਹੜਾ ਅਹੁਦਾ, ਕਿਹੜਾ ਪਿੰਡ?
ਮੇਰਾ ਨਾਮ ਤੇਜਿੰਦਰ ਸਿੰਘ, ਪਿੰਡ ਫਿੱਡੇ ਕਲਾਂ, ਇਕਾਈ ਦਾ ਪ੍ਰਧਾਨ BKU Sidhupur.
ਅੱਜ ਕੀ ਮਾਮਲਾ ਜਿਹੜਾ ਸੰਘਰਸ਼ ਕਰ ਰਹੇ ਹੋ ਤੁਸੀਂ?
ਸੰਘਰਸ਼ ਤਾਂ ਸਾਡਾ ਇਹ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ। ਸਾਡਾ MSP ਦੇ ਗਾਰੰਟੀ ਦੇ ਕਾਨੂੰਨ ਦੇ ਸਬੰਧ ਦੇ ਵਿੱਚ ਸਾਡਾ ਖਨੌਰੀ 13-14 ਮਹੀਨੇ ਸਾਡਾ ਉੱਥੇ ਧਰਨਾ ਚੱਲਿਆ।
ਜੀ।
ਇਹਨਾਂ ਨੇ, ਸਰਕਾਰ ਨੇ ਸਾਨੂੰ ਧੋਖੇ ਦੇ ਨਾਲ ਮੀਟਿੰਗਾਂ ਦਾ ਦੌਰ ਚਲਾ ਕੇ, ਇੱਕ ਪਾਸੇ ਮੀਟਿੰਗਾਂ ਦਾ ਦੌਰ ਚੱਲਦਾ, ਦੂਜੇ ਪਾਸੇ ਸਾਡਾ ਧਰਨੇ ਨੂੰ ਤਾਰ ਪਿੰਡੋਂ ਕੀਤਾ, ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਸਾਡਾ ਨੁਕਸਾਨ ਕੀਤਾ ਤੇ ਸਾਰੇ ਉੱਥੇ ਸਮਾਨ ਸਮੂਨ ਚੋਰੀ ਜੀ ਕੀਤਾ ਸਾਰਾ ਕੁਛ ਦੂਜੇ ਚਲਾਏ ਗਏ।
ਜੀ। ਹੂੰ ਹੂੰ
ਉਹਦੇ ਬੁਲਡੋਜ਼ਰ ਚਲਾਏ ਕੇ ਸਾਡਾ ਜਿਹੜੇ ਬਣਾਏ ਹੋਏ ਘਰ ਉਹਨੇ ਢਹਿ ਢੇਰੀ ਕੀਤੇ ਇਹਨਾਂ ਨੇ।
ਹੂੰ ਅੱਜ ਫਿਰ ਇੱਥੇ ਕੀ ਸਮਾਗਮ ਸੀਗਾ ਜੀ?
ਇੱਥੇ ਕੋਈ ਸਾਡੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਕੋਈ ਮਾੜਾ ਮੋਟਾ ਸੀਗਾ, ਕੋਈ ਕੰਧ ਪਲਾਸਟਰ ਹੋਈ, ਉਹਦਾ ਉਦਘਾਟਨ ਕਰ ਰਹੇ ਸੀ ਸਪੀਕਰ ਸਾਹਿਬ ਮਾਨਯੋਗ।
ਅੱਛਾ ਅੱਛਾ ਅੱਛਾ, ਉਹਦੇ ਵਿਰੋਧ ਚ ਆਏ ਤੁਸੀਂ?
ਅਸੀਂ ਉਹਦੇ ਵਿਰੋਧ 'ਚ ਆਏ ਹਾਂ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਸੀ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਸਾਡੇ ਧਰਨੇ ਚੱਲਦੇ ਸੀ ਕਾਂਗਰਸ ਦੇ ਵਿੱਚ, ਤਾਂ ਇਹੀ ਸਪੀਕਰ ਉਸ ਵੇਲੇ ਐਮਐਲਏ ਸੀ, ਸਾਨੂੰ ਪੱਖੇ ਝੱਲਦਾ ਹੁੰਦਾ ਸੀ, ਸਾਡੇ ਨਾਲ ਆ ਕੇ ਧਰਨੇ 'ਚ ਬੈਠਦਾ ਸੀ, ਸਾਰੀਆਂ ਹੋਰ ਪਾਰਟੀਆਂ ਆ ਕੇ ਬੈਠਦੀਆਂ ਸੀ। ਅੱਜ ਇਹ ਸਾਨੂੰ ਉਹੀ ਸਪੀਕਰ ਜਿਹੜਾ ਪੱਖੇ ਝੱਲਦਾ ਸਾਨੂੰ ਵਿਹਲੜ ਦੱਸਦਾ। ਅਸੀਂ ਉਹ ਵਿਹਲੜ ਦੇ ਸਵਾਲ ਬਾਰੇ ਪੁੱਛਣਾ ਸੀ ਇਹਨਾਂ ਨੂੰ।
ਤੇ ਫਿਰ ਕੋਈ ਆਉਣ ਦੀ ਸੰਭਾਵਨਾ ਹੈ ਕਿ?
ਹਾਂਜੀ, ਕੇਰਾਂ ਤਾਂ ਇਹਨਾਂ ਨੇ ਵੱਲੋਂ ਪ੍ਰੋਗਰਾਮ 2 ਘੰਟੇ ਵਾਸਤੇ ਡਿਲੇ ਕਰ ਦਿੱਤਾ।
ਹੂੰ
ਕੋਈ ਗੱਲ ਨਹੀਂ, ਵੇਟ ਕਰਾਂਗੇ ਅਸੀਂ ਇਹਨਾਂ ਦੀ। ਅੱਜ ਨਹੀਂ ਤਾਂ ਕੱਲ੍ਹ ਸ਼ਾਮ ਤੱਕ, ਸ਼ਾਮ ਨਹੀਂ ਤਾਂ ਕੱਲ੍ਹ, ਜਦੋਂ ਵੀ ਆਉਣਗੇ ਅਸੀਂ ਇਹਦਾ ਵਿਰੋਧ ਕਰਾਂਗੇ। ਸਵਾਲਾਂ ਦੇ ਜਵਾਬ ਮੰਗੇ, ਜੋ ਕਿਹਾ ਹੋਇਆ ਇਹਨਾਂ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਤਾਂ ਅਸੀਂ ਪਿੱਛੇ ਹਟਾਂਗੇ, ਉਹਨਾਂ ਦੇ ਸੰਘਰਸ਼ ਚੱਲੂਗਾ।
ਠੀਕ ਹੈ ਜੀ। ਬਾਈ ਜੀ, ਕੀ ਮਾਮਲਾ ਕੀ ਹੈ ਜੀ?
ਮੈਂ ਹਰਵਿਪਨ ਸਿੰਘ ਬਲਾਕ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਪਿੰਡ ਫਿੱਡੇ ਕਲਾਂ ਦੇ ਵਿੱਚ ਖੜੇ ਹਾਂ।
ਜੀ।
ਅੱਜ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਸਪੀਕਰ ਜੇ ਪੰਜਾਬ, ਉਹ ਫਿੱਡੇ ਕਲਾਂ ਦੇ ਵਿੱਚ ਆਉਣਾ ਸੀ, ਉਦਘਾਟਨ ਕਰਨ ਲਈ ਆਉਣਾ ਸੀ।
ਜੀ। ਕਿਸ ਕੰਮ ਲਈ? ਕਿਸ ਚੀਜ਼ ਦਾ ਜੀ?
ਉਦਘਾਟਨ ਸੀ ਜੀ, ਇੱਕ ਪੁਰਾਣੀ ਕੰਧ ਨੂੰ ਰਿਪੇਅਰ ਕੀਤਾ ਗਿਆ ਸੀ, ਉਹਦੀ ਮੁਰੰਮਤ ਲਈ ਕੋਈ ਸ਼ਾਇਦ ਲੱਖ ਰੁਪਈਆ ਸਕੂਲ ਫੰਡ ਆਇਆ ਸੀਗਾ, ਉਹਦਾ ਉਦਘਾਟਨ ਕਰਨ ਲਈ ਆ ਰਹੇ ਸੀ।
ਜੀ। ਹਾਂਜੀ।
ਤੇ ਜਿਹੜੀ ਉੱਥੇ ਬੱਚਿਆਂ ਨੂੰ ਲੰਘਣ ਵਿੱਚ ਦਿੱਕਤ ਆਉਂਦੀ ਸੀ, ਪਾਣੀ ਵਿੱਚ ਲੰਘਣਾ ਪੈਂਦਾ ਸੀ, ਉਹ ਸਾਡੇ ਜਿਹੜੇ ਨਗਰ ਨਿਵਾਸੀ ਇੱਥੇ, ਇਹਨਾਂ ਨੇ ਆਪਦੇ ਫੰਡ ਇਕੱਠਾ ਕਰਕੇ, ਆਪਦੇ ਪੈਸੇ ਇਕੱਠੇ ਕਰਕੇ ਮਿੱਟੀ ਪਵਾਈ ਸੀ।
ਹੂੰ ਜੀ।
ਤਾਂ ਦੇਖੋ ਵੀ ਇੱਕ ਕੰਧ ਨੂੰ ਰਿਪੇਅਰ ਕਰਨ ਦਾ ਅਸੀਂ ਉਦਘਾਟਨ ਕਰ ਰਹੇ ਹਾਂ।
ਹੂੰ
ਤੇ ਅੱਜ ਅਸੀਂ ਸਵਾਲ ਪੁੱਛਦੇ ਸੀ ਵੀ ਤੁਸੀਂ ਜਿਹੜਾ ਇਹ ਕਹਿੰਦੇ ਸੀ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਇਕੱਲੇ ਨੀਂਹ ਪੱਥਰ ਰੱਖੇ ਆ, ਤਾਂ ਤੁਸੀਂ ਤਾਂ ਨੀਂਹ ਪੱਥਰ ਰੱਖ ਰੱਖ ਕੇ ਉਹਨਾਂ ਤੋਂ ਵੀ ਗਾਂਹ ਲੰਘ ਗਏ।
ਕੁਛ ਜਿਹੜਾ ਕਿ ਕਿਸਾਨੀ ਸੰਘਰਸ਼ ਦੇ ਵਿੱਚ ਇਹਨਾਂ ਨੇ ਕੋਈ ਉੱਠ-ਪੁੱਟ ਕੀਤੀ, ਉਹਦੇ ਵੀ ਸ਼ਿਕਵਾ ਹੈ ਆਪਣੇ ਮਨਾਂ 'ਚ ਕੋਈ?
ਜੀ ਬਿਲਕੁਲ ਸ਼ਿਕਵਾ। ਇੱਕ ਪਾਸੇ ਤਾਂ ਮੀਟਿੰਗ ਦਾ ਦੌਰ ਚੱਲ ਰਿਹਾ ਸੀ, ਤਿੰਨ ਤਿੰਨ ਮੰਤਰੀ, ਕਟਾਰੂ ਚੱਕ, ਖੇਤੀਬਾੜੀ ਮੰਤਰੀ ਇੱਕ ਮੀਟਿੰਗ ਦੇ ਵਿੱਚ ਬਹਿੰਦੇ ਸੀ ਸੈਂਟਰ ਦੇ ਨਾਲ, ਦੂਜੇ ਪਾਸੇ ਮੀਟਿੰਗ ਦਾ ਝਾਂਸਾ ਦੇ ਕੇ ਤੇ ਮੋਰਚਾ ਢਹਿ ਢੇਰੀ ਕੀਤਾ ਇਹਨਾਂ ਨੇ।
ਹੂੰ ਹੂੰ
ਅਰਬਾਂ ਰੁਪਈਆਂ ਦਾ ਨੁਕਸਾਨ ਜਿਹੜਾ ਪ੍ਰਸ਼ਾਸਨ ਨੇ ਧੱਕੇ ਨਾਲ ਘਰਾਂ ਚੋਂ ਚੱਕਿਆ, ਫਰਿੱਜਾਂ ਚੱਕੀਆਂ, ਕੁਛ ਵੀ ਨਹੀਂ ਛੱਡਿਆ, ਸਾਰਾ ਟਰਾਲੀਆਂ ਇਹਨਾਂ ਦੇ ਐਮਐਲਏ ਦੇ ਘਰਾਂ ਚੋਂ ਮਿਲੀਆਂ, ਚਹੇਤਿਆਂ ਦੇ ਘਰਾਂ ਚੋਂ ਮਿਲੀਆਂ, ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਘਰਾਂ ਦੇ ਵਿੱਚੋਂ ਟਰਾਲੀਆਂ ਮਿਲੀਆਂ।
ਆ ਹਾਂਜੀ। ਹੂੰ
ਤਾਂ ਇਹ ਸੰਕੇਤ ਆ ਕਿ ਜਿਹੜਾ ਪੰਜਾਬ ਦੇ ਹਾਲਾਤ ਆ ਜਿਹੜੇ ਇਸ ਸਰਕਾਰ ਦੇ ਵਿੱਚ ਬਹੁਤ ਮਾੜੇ ਆ।
ਹੂੰ ਇਹ ਕਿੰਨੇ ਕੁ ਚਿਰ ਤੱਕ ਇਹਨਾਂ ਦਾ ਵਿਰੋਧ ਜਾਰੀ ਰਹੂਗਾ ਜਥੇਬੰਦੀਆਂ ਵੱਲੋਂ?
ਦੇਖੋ ਜੀ, ਜਿੰਨਾ ਚਿਰ ਇਹ ਸਵਾਲਾਂ ਤੋਂ ਭੱਜਦੇ ਰਹਿਣਗੇ ਤਾਂ ਵਿਰੋਧ ਤਾਂ ਜਾਰੀ ਹੈ, ਕਿਉਂਕਿ ਸਵਾਲ ਪੁੱਛਣ ਹੀ ਇਹਨਾਂ ਦੇ ਮੁੱਖ ਮੰਤਰੀ ਨੇ ਲਾਇਆ ਲੋਕਾਂ ਨੂੰ ਵੀ ਤੁਸੀਂ ਸਵਾਲ ਪੁੱਛਿਆ ਕਰੋ, ਇਹਨਾਂ ਨੂੰ ਘੇਰਿਆ ਕਰੋ, ਜਦੋਂ ਇਹ ਤੁਹਾਡੇ ਪਿੰਡਾਂ 'ਚ ਆਉਂਦੇ ਤੁਸੀਂ ਕੀਤਾ ਕੀ ਹੈ। ਤੇ ਜਦੋਂ ਅੱਜ ਅਸੀਂ ਸਵਾਲ ਪੁੱਛਣ ਲਈ ਇੱਥੇ ਆਏ ਹਾਂ, ਤੇ ਹੁਣ ਦੇਖੋ, ਇੱਥੇ ਵੀ ਟਾਈਮ ਦੇ ਕੇ ਸਾਰਾ ਪਿੰਡ ਇਕੱਠਾ ਕੀਤਾ ਸੀ ਇਹਨਾਂ ਨੇ। ਤੇ ਅਸੀਂ ਕਿਸਾਨ ਜਥੇਬੰਦੀ ਤੇ ਜਿੰਨੇ ਕੁ ਸਾਡੇ ਸਮੂਹ ਭਾਈਚਾਰਾ ਸੀਗਾ, ਬਲਾਕ ਦੇ ਪਿੰਡਾਂ ਚੋਂ ਆਏ ਸੀ, ਤਾਂ ਅਸੀਂ ਇੱਥੇ ਖੜੇ ਆ। ਸਵਾਲਾਂ ਤੋਂ ਭੱਜ ਰਹੇ ਆ। ਕੁੱਲ ਮਿਲਾ ਕੇ ਵੀ ਗਲਤੀ ਕੀਤੀ ਆ ਤੇ ਗਲਤੀ ਦਾ ਜਵਾਬ ਨਹੀਂ ਦੇ ਰਹੇ ਇਹ। ਇਹਦਾ ਮਤਲਬ ਇਹ ਸਰਕਾਰ ਵਾਕਈ ਚੋਰ ਸਾਬਤ ਹੋਈ ਹੈ।
ਕੋਈ ਸੰਭਾਵਨਾ ਹੈ ਆਉਣਗੇ ਜਾਂ ਨਹੀਂ ਆਉਣਗੇ, ਕੋਈ ਸੂਚਨਾ ਹੋਵੇ?
ਦੇਖੋ ਜੀ, ਚੋਰ ਦਾ ਕੋਈ ਟਾਈਮ ਨਹੀਂ ਹੁੰਦਾ, ਚੋਰ ਕਿਸੇ ਵੀ ਟਾਈਮ ਆ ਸਕਦਾ। ਸਾਡੀ ਤਿਆਰੀ ਹੈ, ਅਸੀਂ ਫੜਾਂਗੇ।
ਅੱਛਾ, ਸ਼ਾਮ ਤੱਕ ਤੁਹਾਡੀ ਡਿਊਟੀ ਰਹੇਗੀ?
ਭਾਵੇਂ 24 ਘੰਟੇ ਲੱਗ ਜਾਣ।
ਨਹੀਂ, ਕੋਈ ਨਹੀਂ ਆਇਆ ਯਾਰ।
ਦੇਖੋ, ਇਹਨਾਂ ਨੇ ਸਾਨੂੰ ਵਿਹਲੜ ਆਖਿਆ। ਇੱਕ ਵੱਡੀ ਸਟੇਟਮੈਂਟ ਸੀ ਕਿ ਵਿਹਲੜ ਝੰਡੇ ਲੈ ਕੇ ਮੂਹਰੇ ਖੜ ਜਾਂਦੇ ਆ। ਅਸੀਂ ਪੁੱਛਦੇ ਆ ਕਿ ਮੇਰੇ ਫੋਨ 'ਚ ਫੋਟੋਆਂ ਨੇ, ਸ਼ਾਇਦ ਤੁਹਾਡੇ ਕੋਲੇ ਵੀ ਹੈਗੀਆਂ ਨੇ, ਕਿ ਚੀਮਾ ਮੰਡੀ ਧਰਨਾ ਲੱਗਿਆ, ਅਮਨ ਅਰੋੜਾ ਉੱਥੇ ਬੈਠੇ, ਭਗਵੰਤ ਮਾਨ ਉੱਥੇ ਬੈਠਾ, ਦਲਜੀਤ ਚੀਮਾ ਉੱਥੇ ਬੈਠਾ, ਕੁਲਤਾਰ ਸੰਧਵਾਂ ਉੱਥੇ ਤਲੀ ਤੇ ਰੱਖ ਕੇ ਰੋਟੀਆਂ ਖਾਂਦਾ ਸੀ। ਉਸ ਟਾਈਮ ਇਹ ਵਿਹਲੜ ਨਜ਼ਰ ਨਹੀਂ ਆਏ ਇਹਨਾਂ ਨੂੰ ਕਿ ਤੁਸੀਂ ਵਿਹਲੜ ਸੀ? ਫਿਰ ਫਰੀਦਕੋਟ ਮੈਡੀਕਲ ਤੇ ਦਾ ਪਰਚਾ ਪਿਆ, ਉੱਥੇ ਗੁਰਦਿੱਤ ਸੇਖੋਂ ਤੇ ਇਹਨਾਂ ਨੇ ਡੱਲੇਵਾਲ ਸਾਹਿਬ ਦੀ ਜਾ ਕੇ ਮਿੰਨਤ ਕੀਤੀ ਤੇ ਪਰਚਾ ਕੈਂਸਲ ਕਰਾਇਆ। ਉਦੋਂ ਇਹ ਵਿਹਲੜ ਨਜ਼ਰ ਨਹੀਂ ਆਏ ਇਹਨੂੰ। ਅੱਜ ਜੇ ਅਸੀਂ ਸਵਾਲ ਕਰਦੇ, ਅਸੀਂ ਵਿਹਲੜ ਨਜ਼ਰ ਆਉਣੇ ਆ। ਵਿਹਲੜ ਤੁਸੀਂ ਵੀ ਸੀ। ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਸਭ ਤੋਂ ਉੱਚੇ ਅਹੁਦੇ ਤੇ ਬਿਠਾਇਆ ਤੇ ਵਿਹਲੇ ਤਾਂ ਤੁਸੀਂ ਆ ਜੋ ਪਿੰਡਾਂ ਦੇ ਵਿੱਚ ਬਿਨਾਂ ਕੁਛ ਕੀਤਿਆਂ ਇਹਨਾਂ ਲੋਕਾਂ ਦਾ ਰੁਪਈਏ ਰੁਪਈਏ ਦਾ ਟੈਕਸ ਆ ਜਿਹੜਾ, ਉਹਨਾਂ ਦਾ ਤੇਲ ਫੂਕਦੇ ਪਿੰਡਾਂ 'ਚ ਹਰਲ ਹਰਲ ਕਰਦੇ ਫਿਰਦੇ ਹੋ। ਵਿਹਲੜ ਤਾਂ
ਫਿਲਹਾਲ ਇਹ ਜਥੇਬੰਦੀਆਂ ਵੱਲੋਂ ਇਹ ਇਕੱਲੀ ਪਾਰਟੀ ਦਾ ਹੀ ਵਿਰੋਧ ਹੋ ਰਿਹਾ ਕਿ ਵਿੱਚ ਹੋਰ ਵੀ ਪਾਰਟੀਆਂ ਨੇ?
ਨਹੀਂ, ਦੇਖੋ, ਬੀਜੇਪੀ ਆਵੇ, ਕਾਂਗਰਸ ਆਵੇ, ਕਾਂਗਰਸ ਵੀ ਸਵਾਲ ਚੁੱਕ ਸਕਦੀ ਹੈ। ਜੋ ਸੈਸ਼ਨ ਚੱਲਦਾ, ਕਾਂਗਰਸ ਸਵਾਲ ਚੁੱਕ ਸਕਦੀ ਹੈ, ਅਕਾਲੀ ਦਲ ਵੀ ਸਵਾਲ ਚੁੱਕ ਸਕਦਾ, ਬੀਜੇਪੀ ਸਵਾਲ ਚੁੱਕ ਸਕਦੀ ਹੈ। ਸਾਡਾ ਹਰ ਇੱਕ ਨਾਲ ਹੀ ਹੈ। ਅਸੀਂ ਸਵਾਲ ਕਰਨੇ, ਅਸੀਂ ਕਿਸੇ ਦਾ ਕੋਈ ਭੰਡੀ ਪ੍ਰਚਾਰ ਥੋੜੀ ਕਰਦੇ ਹਾਂ। ਅਸੀਂ ਆਪਦੇ ਸਵਾਲਾਂ ਦੇ ਜਵਾਬ ਮੰਗਦੇ ਹਾਂ, ਹਰ ਇੱਕ ਲੀਡਰ ਤੋਂ ਮੰਗਾਂਗੇ।
ਓਕੇ।
ਮੁਰਦਾਬਾਦ! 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 ਸਬਜ਼ੀ ਚੋਰ ਮੁਰਦਾਬਾਦ! ਟਰਾਲੀ ਚੋਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਿੱਖਿਆ ਕ੍ਰਾਂਤੀ ਤੇ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਸਰਕਾਰ ਮੁਰਦਾਬਾਦ!